ਲੰਗਰ ਕਮੇਟੀ ਸ਼੍ਰੀ ਹਨੂੰਮਾਨ ਮੰਦਿਰ ਦੇ ਵੱਲੋਂ ਸਮਾਜ ਸੇਵੀ ਰਾਜੇਸ਼ ਰਿਖੀ ਅਤੇ ਸੀਨੀਅਰ ਪੱਤਰਕਾਰ ਜ਼ਹੂਰ ਅਹਿਮਦ ਚੌਹਾਨ ਦੀ ਪ੍ਰੇਰਣਾ ਸਦਕਾ ਸ਼੍ਰੀ ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਬਰਸੀ ਦੀ ਯਾਦ ਵਿੱਚ ਸ਼੍ਰੀ ਮੋਹਨ ਲਾਲ ਸਿੰਗਲਾ ਅਤੇ ਮਹੰਤ ਸਵਰੂਪ ਬਿਹਾਰੀ ਦੀ ਅਗਵਾਈ ਅਤੇ ਮਲੇਰਕੋਟਲਾ ਦੇ ਲੇਬਰ ਚੌਂਕ ਦਿੱਲੀ ਗੇਟ ਵਿਖੇ ਲੰਗਰ ਲਗਾ ਕੇ ਮਾਨਵਤਾ ਦੀ ਸੇਵਾ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਮਹੰਤ ਸਵਰੂਪ ਬਿਹਾਰੀ ਸ਼ਰਨ ਜੀ ਨੇ ਕੀ ਕਿਹਾ, ਆਓ ਦੇਖਦੇ ਹਾਂ।
ਅੱਜ ਜਿਹੜਾ ਇਹ ਲੰਗਰ ਲਾਇਆ ਗਿਆ, ਇਹ ਲਾਲਾ ਜਗਤ ਨਾਰਾਇਣ ਸ਼ਹੀਦੀ ਦਿਵਸ ਦੇ ਮੌਕੇ ਤੇ ਲਾਇਆ ਗਿਆ। ਜਿਹੜਾ ਮਹੀਨਾ ਪੂਰਾ ਇਹ ਲਾਲਾ ਜਗਤ ਨਾਰਾਇਣ ਜੀ ਦੇ ਸ਼ਹੀਦੀ ਉੱਤੇ ਖੂਨਦਾਨ ਕੈਂਪ, ਬੂਟੇ, ਬ੍ਰਿਕਸ਼, ਲੰਗਰ ਉਹਨਾਂ ਨੂੰ ਸਮਰਪਿਤ ਕੀਤਾ ਜਾ ਰਿਹਾ। ਲਾਲਾ ਜਗਤ ਨਾਰਾਇਣ ਨੇ ਬੜੀ ਸੇਵਾ ਕੀਤੀ, ਮਾਨਵਤਾ ਦੀ ਸੇਵਾ ਕੀਤੀ। ਉਹਨਾਂ ਦਾ ਇੱਕ ਹੀ ਉਦੇਸ਼ ਸੀ ਕਿ ਨਰ ਸੇਵਾ, ਨਰਾਇਣ ਸੇਵਾ। ਮੈਨੂੰ ਵੀ ਜਿਹੜੀ ਸੇਵਾ ਕਰਨ ਦਾ ਮੌਕਾ ਮਿਲਿਆ, ਪ੍ਰੇਰਨਾ ਮਿਲੀ, ਉਹ ਲਾਲਾ ਜਗਤ ਨਾਰਾਇਣ ਤੇ ਪੰਡਤ ਅਮਰਨਾਥ ਤੋਂ ਮਿਲੀ। ਲਾਲਾ ਜੀ ਇੱਕ ਅਮਰ ਸ਼ਹੀਦ ਸੀ। ਅੱਜ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ। ਜਿਹੜਾ ਅੱਜ ਦਾ ਇਹ ਲੰਗਰ ਆ, ਲਾਲਾ ਜਗਤ ਨਾਰਾਇਣ ਜੀ ਸਮਰਪਿਤ ਆ। ਕਿਉਂ ਜਿਹੜੀ ਲੇਬਰ ਆ, ਇਹ ਕਈ ਦਿਨਾਂ ਤੋਂ ਵਿਹਲੀ ਬੈਠੀ ਆ, ਇਹਨਾਂ ਰੋਟੀ ਖਾਣ ਦੇ ਲਾਲਚ 'ਚ ਅਸੀਂ ਇਸ ਕਰਕੇ ਇਹਨਾਂ ਵਾਸਤੇ ਸੁਬਾਹ ਦਾ ਨਾਸ਼ਤਾ, ਦੁਪਹਿਰ ਨੂੰ ਹਨੂੰਮਾਨ ਮੰਦਿਰ 'ਚ ਲੰਗਰ ਲਾ ਰਿਹਾ। ਜੈ ਸ਼੍ਰੀ ਰਾਮ।